Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਐਸਐਸਸੀ ਦਾ ਐਗਜ਼ਾਮ ਕੈਲੰਡਰ ਦੋ ਹਜ਼ਾਰ ਪੱਚੀ ਲਈ ਜੋ ਅਨਾਉਂਸ ਹੋਇਆਗਾ, ਜੋ ਕਿ ਅਫੀਸ਼ੀਅਲੀ ਛੇ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਨਾਉਂਸ ਕਰ ਦਿੱਤਾ ਗਿਆਗਾ। ਇਸ ਵਿੱਚ ਜੋ ਐਗਜ਼ਾਮ ਹੋਣਾਗਾ, ਉਹ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਤੇ ਉਹਦੇ ਸਾਰੇ ਰੀਜਨ ਜਿਵੇਂ ਕਿ C R, M P R, N R, K K R etcetera, ਇਹਨਾਂ ਵੱਲੋਂ ਲਿਆ ਜਾਣਾਗਾ। ਟਾਈਮ ਟੂ ਟਾਈਮ ਤੇ ਇਸ ਦਾ ਐਗਜ਼ਾਮ ਹੋਣਾ। ਤੇ ਹੁਣ ਗੱਲ ਕਰਦੇ ਕਿਹੜੇ ਪੋਸਟ ਲਈ ਕਿਹੜਾ ਐਗਜ਼ਾਮ ਕਦੋਂ ਹੋਣਾਗਾ। ਸਭ ਤੋਂ ਪਹਿਲਾਂ ਸਿਲੈਕਸ਼ਨ ਪੋਸਟ ਐਗਜ਼ਾਮੀਨੇਸ਼ਨ ਫੇਜ਼ ਤੇਰਾਂ ਦੋ ਹਜ਼ਾਰ ਪੱਚੀ ਲਈ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਦੀ ਨੋਟੀਫਿਕੇਸ਼ਨ ਆ ਜਾਣਾ ਤੇ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਇਸ ਦੀ ਲਾਸਟ ਡੇਟ ਹੋਵੇਗੀ ਤੇ ਜੂਨ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇਸ ਦਾ ਐਗਜ਼ਾਮ ਹੋਊਗਾ। ਕੰਬਾਈਨਡ ਗ੍ਰੈਜੂਏਟ ਲੈਵਲ ਤੇ ਜੋ ਪੋਸਟ ਹੋਣੀ ਆ, ਉਹ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆ ਜਾਣੀ ਆ। ਇੱਕੀ ਮਈ ਦੋ ਹਜ਼ਾਰ ਪੱਚੀ ਦੀ ਲਾਸਟ ਡੇਟ ਹੋਊਗੀ ਤੇ ਟਾਇਰ ਵਨ ਐਗਜ਼ਾਮ ਜੂਨ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਹੋਣਾਗਾ। ਸਬ ਇੰਸਪੈਕਟਰ ਦਾ ਐਗਜ਼ਾਮ ਹੋਣਾਗਾ ਪੇਪਰ ਜੁਲਾਈ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ। ਹੁਣ ਗੱਲ ਕਰਦੇ ਕੰਬਾਈਨਡ ਹਾਇਰ ਸੈਕੰਡਰੀ ਲੈਵਲ ਦਾ ਐਗਜ਼ਾਮ ਹੋਣਾਗਾ, ਸਤਾਈ ਮਈ ਨੂੰ ਨੋਟੀਫਿਕੇਸ਼ਨ ਆ ਜਾਣਾਗਾ, ਪੱਚੀ ਜੂਨ ਲਾਸਟ ਡੇਟ ਹੋਵੇਗੀ ਤੇ ਐਗਜ਼ਾਮ ਵੀ ਜੁਲਾਈ ਅਗਸਤ ਦੋ ਹਜ਼ਾਰ ਪੱਚੀ ਵਿੱਚ ਹੋਊਗਾ। ਮਲਟੀਟਾਸਕਿੰਗ ਸਟਾਫ ਜੋ ਨਾਨ ਸਟਾਫ ਹਵਲਦਾਰ ਦੀ ਪੋਸਟ ਹੋਣੀ ਆ, ਉਹ ਛੱਬੀ ਜੂਨ ਤੋਂ ਲੈ ਕੇ ਸਟਾਰਟ ਹੋਣੀ ਆ, ਪੱਚੀ ਜੁਲਾਈ ਤੱਕ ਰਹੇਗੀ ਤੇ ਸਤੰਬਰ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਇਸ ਦਾ ਐਗਜ਼ਾਮ ਹੋਊਗਾ। ਸਟੈਨੋਗ੍ਰਾਫਰ ਗ੍ਰੇਡ ਸੀ ਤੇ ਡੀ ਦਾ ਜੋ ਐਗਜ਼ਾਮ ਹੋਣਾਗਾ, ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਇੱਕੀ ਅਗਸਤ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅਕਤੂਬਰ ਜਾਂ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਇਸ ਦਾ ਐਗਜ਼ਾਮ ਤੁਹਾਡਾ ਹੋਵੇਗਾ। ਕਾਂਸਟੇਬਲ ਡਰਾਈਵਰ ਮੇਲ ਦਾ ਜੋ ਦਿੱਲੀ ਪੁਲਿਸ ਐਗਜ਼ਾਮੀਨੇਸ਼ਨ ਹੋਣਾਗਾ, ਉਹ ਉੱਨੀ ਸਤੰਬਰ ਤੋਂ ਸਟਾਰਟ ਹੋ ਜਾਣਾ ਦੋ ਹਜ਼ਾਰ ਪੱਚੀ ਦੇ ਵਿੱਚ ਤੇ ਬਾਰਾਂ ਅਕਤੂਬਰ ਤੱਕ ਇਸ ਨੂੰ ਤੁਸੀਂ ਲਾਸਟ ਡੇਟ ਅਪਲਾਈ ਕਰ ਸਕਦੇ ਹੋ। ਨਵੰਬਰ ਅਤੇ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਦਾ ਐਗਜ਼ਾਮ ਤੁਹਾਡਾ ਹੋਵੇਗਾ। Head constable ministerial Delhi police examination ਦੋ ਹਜ਼ਾਰ ਪੱਚੀ ਹੋਣਾਗਾ, ਜਿਸ ਵਿੱਚ ਕਿ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਫਾਰਮ ਸਟਾਰਟ ਹੋਣਗੇ, ਪੰਜ ਨਵੰਬਰ ਦੋ ਹਜ਼ਾਰ ਪੱਚੀ ਤੱਕ ਰਹਿਣਗੇ ਤੇ ਦਸੰਬਰ ਜਨਵਰੀ ਵਿੱਚ ਦੋ ਹਜ਼ਾਰ ਛੱਬੀ ਚ ਪੇਪਰ ਹੋਊਗਾ। ਇਸੇ ਤਰ੍ਹਾਂ ਕਾਂਸਟੇਬਲ ਜੀਡੀ ਦੇ ਪੋਸਟਾਂ ਦੇ ਪੇਪਰ ਮਾਰਚ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਹੋਣਾਗਾ। ਦੋਸਤੋ, ਜੇਕਰ ਤੁਹਾਨੂੰ ਵੀ ਘਰ ਬੈਠੇ ਅੱਧੇ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੀਦੀ ਆ ਜਾਂ ਪੋਸਟਾਂ ਦੀ ਇਨਫੋਰਮੇਸ਼ਨ ਫੁੱਲ ਚਾਹੀਦੀ ਆ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ। ਘਰ ਬੈਠੇ ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ। ਉਸ ਦੇ ਲਈ ਤੁਸੀਂ ਸਾਡਾ ਗਰੁੱਪ ਦੇ ਵਿੱਚ ਜੁਆਇਨ ਕਰੋ ਜਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਆਪਣੇ ਡਾਕੂਮੈਂਟ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਸਾਡੇ ਕੋਲੋਂ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ। ਧੰਨਵਾਦ।